ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਜੀ ਦਾ Sandhu dairy farm YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਅੱਜ ਦੀ ਵੀਡੀਓ ਸ਼ਹਿਰ ਜੈਤੋ ਤੇ ਤਹਿਸੀਲ ਵੀ ਇਹਨੂੰ ਜੈਤੋ ਹੀ ਪੈਂਦੀ ਆ ਬਾਈ ਜੀ। ਬਾਈ ਜੀ ਹੁਣਾਂ ਕੋਲੇ ਬਹੁਤ ਸੁਨੱਖੇ ਸੋਹਣੇ ਜਾਨਵਰ ਆਏ ਆ। ਬਾਈ ਜੀ ਹੁਣਾਂ ਦਾ ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਇਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਚੈਨਲ ਤੇ ਬਾਈ ਜੀ ਵੀਡੀਓ ਪਾਉਂਦੇ ਰਹਿੰਦੇ ਆ। ਆਪਣੇ ਚੈਨਲ ਤੇ ਅੱਜ ਬਾਈ ਜੀ ਹੁਣਾਂ ਦੀ ਦੂਜੀ ਵੀਡੀਓ ਆ। ਬਾਕੀ ਦੀ ਬਣਦੀ ਹੋਈ ਗੱਲਬਾਤ ਬਾਤ ਬਾਈ ਜੀ ਨਾਲ ਕਰਦੇ ਆ, ਲੈਂਦੇ ਜਾਣਕਾਰੀ ਇਹਨਾਂ ਤੋਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਦੀਪ ਸਿੰਘ ਜੀ, ਐਡਰੈਸ ਆਪਣਾ ਜੈਤੋ ਸ਼ਹਿਰ ਹੈ ਜੀ।
ਹਾਂਜੀ।
ਬਾਜਾਖਾਨਾ ਰੋਡ ਤੇ ਆਪਣਾ ਘਰ ਹੈ ਜੀ।
ਠੀਕ ਆ ਜੀ। ਬਾਈ, ਜੈਤੋ ਸ਼ਹਿਰ ਬਾਜਾ ਰੋਡ ਤੇ ਬਾਈ ਜੀ ਦਾ ਘਰ ਆ, ਆਉਣਾ ਸੌਖਾ ਯਾਰ। ਸੜਕ ਦੇ ਉੱਤੇ ਬਾਈ ਜੀ ਦਾ ਬੋਰਡ ਲੱਗਿਆ ਵਾ, ਬੋਰਡ ਵੇਖ ਕੇ ਆ ਸਕਦੇ ਆ। ਕਿੰਨੇ ਪਸ਼ੂ ਬਾਈ ਜੀ ਆਪਣੇ ਕੋਲੇ?
ਅੱਜ 10 ਨਗ ਆ ਜੀ ਆਪਣੇ ਕੋਲੇ।
10 ਨਗ ਆ ਜੀ। ਕਿਹੜੇ ਕਿਹੜੇ ਆ ਜੀ?
ਇੱਕ ਤਾਂ ਸਾਹੀਵਾਲ ਵਹਿੜ ਹੈ ਜੀ, ਦੂਜੇ ਸੂਏ, ਬਹੁਤ ਚੰਗੀ ਵਹਿੜ ਹੈ ਜੀ, ਠੰਡੀ ਸੀਲ ਹੈ, ਪਿੰਡੋਂ ਹੀ ਲਈ ਹੈ।
ਠੀਕ ਆ ਜੀ।
ਜਿਵੇਂ ਮਰਜ਼ੀ ਹੱਥ ਮਾਰੀ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਇਹ 12-15 ਦਿਨ
ਦੇਖੋ ਦੋਸਤੋ, ਸੀਲ ਠੰਡੀ ਆ। ਬਾਈ ਜੀ ਹੁਣੀ ਵੈਸੇ ਹੀ ਊਂ ਹੀ ਬਹਿ ਗਏ ਆ, ਕੋਈ ਨਿਆਣਾ ਨਹੀਂ ਪਾਇਆ, ਕੋਈ ਮੂਹਰੇ ਚਾਟ ਭਾੜਾ ਨਹੀਂ ਪਾਇਆ, ਵੈਸੇ ਸੀਲ ਸਲੱਗ ਬਹੁਤ ਆ ਕਰਮਾਂ ਵਾਲੀ, ਠੰਡੀ ਵਹਿੜ ਆ ਪੂਰੀ, ਕੱਚੀ ਜ਼ਰੂਰ ਆ। ਕੈ ਦਿਨ ਲੈ ਜੂ ਬਾਈ ਜੀ ਇਹ?
ਇਹ 15 ਦਿਨ ਕਿਹਾ ਜੀ ਬਾਈ, 15 ਦਿਨਾਂ ਦੀ ਕੱਚੀ ਹੈ।
ਬਾਈ ਜੀ 15 ਦਿਨ ਮਾਲਕਾਂ ਨੇ ਕਿਹਾ ਤੇ 15 ਦਿਨ ਹੀ ਬਾਈ ਜੀ ਉਹਨਾਂ ਨੇ ਕਰਕੇ ਦੇਣੀ ਆ। ਜੇ ਕੋਈ 15 ਦਿਨ ਸਾਂਭ ਲੂਗਾ ਬਾਈ ਜੀ, ਅੱਜ 15 ਦਿਨ ਦੀ ਕੱਚੀ ਲਿਜਾਣ ਵਾਲੇ ਦਾ ਵੀ ਫਾਇਦਾ ਜੀ। ਤਿਆਰ ਹੋਈ ਤਾਂ ਤੁਹਾਨੂੰ ਵੀ ਪਤਾ ਹੀ ਵਹਿੜ ਕਿੰਨੇ ਰੁਪਈਏ ਦੀ ਆ। ਮੱਝ ਵਰਗੀ ਵਹਿੜ ਆ ਜੀ। ਦੁੱਧ ਬਾਅਦ ਵੀ ਇਹਨਾਂ ਦਾ ਬਹੁਤ ਸੰਘਣਾ ਹੁੰਦਾ, ਮੱਝ ਵਰਗਾ ਹੀ ਹੁੰਦਾ। ਜੇ ਆਪਾਂ ਮੱਝ ਲੈਂਦੇ ਅੱਜ, ਮੱਝ ਲੱਖ ਸਵਾ ਲੱਖ ਰੁਪਈਏ ਤੋਂ ਘੱਟ ਕੋਈ ਨਹੀਂ ਆਉਂਦੀ ਜੀ, ਤੇ ਮੱਝ ਦੇ ਅੱਧ 'ਚ ਹੀ ਆ ਜਾਣੀ ਜੀ ਤੁਹਾਨੂੰ। ਵਹਿੜ ਬਹੁਤ ਚੰਗੀ ਆ, ਦੁੱਧ ਵੀ ਪਾ ਦੂਗੀ, ਦੁੱਧ ਦਹੀਂ ਵੀ ਕਰਮ ਵਾਲੀਆਂ ਦਾ ਇਹਨਾਂ ਦਾ ਚੰਗਾ ਬਣਦਾ ਜੀ।
ਬਾਕੀ ਪਿਓਰ ਓਰੀਜਨਲ ਸਾਹੀਵਾਲ ਆ ਬਾਈ।
ਹਾਂ, ਰੀਜਨਲ ਸਾਹੀਵਾਲ ਆ, ਦੁੱਧ ਵੀ ਇਹਨਾਂ ਦਾ ਚਿੱਟਾ ਹੀ ਹੁੰਦਾ ਤੇ ਹੁੰਦਾ ਵੀ ਮੱਝ ਵਰਗਾ ਹੀ ਆ ਜੀ। ਜਿਹੜਾ ਬੰਦਾ ਜਮਾਂ ਕਹਿੰਦਾ ਨਹੀਂ ਨਾ ਮੈਂ ਗਾਂ ਦਾ ਦੁੱਧ ਪੀਂਦਾ, ਜੇ ਤੁਸੀਂ ਉਹਨੂੰ ਵੀ ਚਾਹ ਪਾ ਕੇ ਪਿਆ ਕੇ ਬਣਾ ਕੇ ਪਿਆ ਦੋਗੇ ਤੇ ਤੁਹਾਨੂੰ ਐ ਨਹੀਂ ਕਹਿੰਦਾ ਵੀ ਗਾਂ ਦੇ ਦੁੱਧ ਦੀ ਮੈਨੂੰ ਚਾਹ ਪਿਆਤੀ। ਤੋਰ ਚਾਲ ਕਰਮ ਵਾਲੀ ਦੀ ਬਹੁਤ ਸੋਹਣੀ ਸੁਨੱਖੀ ਹੈ ਜੀ, ਪਲੀ ਜੁਲੀ ਹੈ ਜੀ ਪੂਰੀ, ਲਿੱਸੀ ਫਿੱਕੀ ਹੈ ਨਹੀਂ ਗੀ, ਸੋਹਣੀ ਸੁਨੱਖੀ ਆ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਤੇ ਸੀਲ ਠੰਡੀ ਦਾ ਤੁਸੀਂ ਵੇਖ ਹੀ ਲਈ ਕਿੰਨੀ ਆ ਜੀ, ਠੰਡੀ ਬਰਫ਼ ਵਰਗੀ ਵਹਿੜ ਆ ਜੀ। ਹਾਂਜੀ, ਬਰਫ਼ ਹੀ ਅੰਦਰੀ ਜੀ। ਬਾਈ ਜੀ ਦੁਬਾਰੇ ਫੇਰ ਹੱਥ ਮਾਰੀ ਜਾਂਦੇ ਆ, ਕੋਈ ਐ ਨਹੀਂ ਵੀ ਕਿਸੇ ਪਾਸੋਂ ਪੂਛ ਵੀ ਹਿਲਾਉਂਦੀ, ਕਰਮ ਵਾਲੀ ਝੱਕ ਕੇ ਖੜ ਜਾਂਦੀ ਆ। ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਆ ਜੀ?
ਇਹਦਾ ਬਾਈ ਜੀ ਕੱਚੀ ਦੇ ਹਿਸਾਬ ਨਾਲ 42,000 ਰੁਪਏ ਡਿਮਾਂਡ ਹੈ ਜੀ।
ਠੀਕ ਆ, ਬਿਲਕੁਲ ਜਾਇਜ਼ ਡਿਮਾਂਡ ਆ ਬਾਈ ਜੀ।
ਤਿਆਰ ਹੋ ਗਿਆ ਤੁਹਾਨੂੰ ਪਤਾ 55,000 ਦੀ ਬੈਠ
ਹੈਗੀ ਆ ਜੀ। ਤੇ ਕੀ ਮਾਣ ਤਾਨ ਹੋ ਜੀ ਮੌਕੇ ਜੀ?
ਬਾ ਮਾਣ ਤਾਨ ਕਰਾਂਗੇ ਜੀ ਮੌਕੇ ਤੇ।
ਠੀਕ ਹੈ ਦੋਸਤੋ, 42,000 ਦੀ ਜੇ ਆਪਾਂ ਫੰਡਰ ਮੱਝ ਵੀ ਕਿਸੇ ਤੋਂ ਲੈਂਦੇ ਆ ਨਾ, ਕੋਈ ਨਹੀਂ ਦਿੰਦਾ ਜੀ। ਤੇ ਦੁੱਧ ਇਹਦਾ ਮੱਝ ਵਰਗਾ ਹੀ ਹੋਣਾ। ਸਾਂਭ ਲਓ ਬਾਈ ਜਾ ਕੇ, ਜੇ ਕਿਸੇ ਵੀਰ ਦੇ ਪਸੰਦ ਆਵੇ ਤਾਂ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਉੱਤੇ ਸੰਪਰਕ ਕਰ ਲਿਓ। ਤੇ ਆਹ ਦੂਜਾ ਨੰਬਰ ਜੀ?
ਇਹ ਵੀਰੇ ਚਾਰ ਦੰਦ ਵੱਛੀ ਆ ਜੀ, ਪੂਰੀ ਜਾਤ ਬਰੀਡ ਵਾਲੀ।
ਹਾਂਜੀ।
4 ਕਿਲੋ ਦੁੱਧ ਹੈ ਜੀ, 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ ਜੀ।
ਠੀਕ ਹੈ ਜੀ।
ਆਪਾਂ ਕੱਲ੍ਹ ਹੀ ਲਈ, ਚੈੱਕ ਕਰਾ ਕੇ ਅਗਲਾ ਆਪਦੀ ਚੈੱਕ ਕਰਵਾ ਸਕਦਾ।
ਠੀਕ ਹੈ। ਤੋਕੜ ਗੱਭਣ ਦੋਸਤੋ ਵਹਿੜ ਆ, ਕਾਲੀ ਡੱਬੀ ਆ, ਪੂਰੇ ਕੱਦ ਕਾਠ ਵਾਲੀ ਆ, ਰਾਜੀ ਪਲੀ ਆ, ਕੋਈ ਲਿੱਸੀ ਫਿੱਕੀ ਨਹੀਂ, ਸੋਹਣੀ ਸੁਨੱਖੀ ਆ। ਇਹਦੀ ਵੀ ਤੋਰ ਚਾਲ ਚੈੱਕ ਕਰਾ ਦਿਓ ਜੀ। ਲੈ ਵੀ ਥਣ ਥੁਣ ਬਾਈ ਇਹਨੂੰ ਵੀ ਬਹੁਤ ਸੋਹਣਾ, ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਪੂਰੇ ਕੱਦ ਕਾਠ ਦੀ ਆ, ਕੋਈ ਨਿੱਕੀ ਮੋਟੀ ਨਹੀਂ। ਬਾਈ ਜੀ ਦੇ ਮੋਢੇ ਤੇ ਆਉਂਦੀ, ਬਾਈ ਜੀ ਦਾ ਕੱਦ ਵੀ 6 ਫੁੱਟ ਹੋਊਗਾ। ਐਡੇ ਕੱਦ ਕਾਠ ਵਾਲੀ ਵੱਛੀ ਜੇ ਕਿਤੇ ਤਿਆਰ ਹੋ ਜੇ, ਪਲ ਜੇ ਤੇ ਦੋਸਤੋ ਧੋਣੇ ਧੋ ਦਿੰਦੀ ਆ।
ਵੇਖੋ ਜੀ, ਨੇੜੇ ਤੋਂ ਚੈੱਕ ਕਰੋ ਜੀ, ਪੂਰੀ ਸੁਨੱਖੀ ਸੋਹਣੀ ਵਹਿੜ ਆ ਜੀ, ਤੋਕੜ ਗੱਭਣ ਆ ਜੀ। ਜੇ ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਇਹਦੀ ਬਾਈ ਜੀ ਕੀ ਜੈ ਡਿਮਾਂਡ ਆ? ਸੀਲ ਸਾਊ ਦੋਸਤੋ ਇਹ ਵੀ ਬਹੁਤ ਵਾਲਾ ਬਾਈ, ਹੱਥ ਲਵਾ ਕੇ।
ਇਹਦਾ ਹਾਂ, ਇਹ ਚੁਆਈ ਦੀ ਗਾਰੰਟੀ ਹੈ ਜੀ, ਧਾਰਾਂ ਦੀ ਬਰਾਬਰ ਦੀ, ਠੰਡੀ ਸੀਲ ਦੀ।
ਹਾਂਜੀ,
ਤੂੜਾ ਪਾ ਕੇ ਬਾਈ ਹੱਲ ਕੋਈ ਹਿਲਦੀ ਨਹੀਂ।
ਠੀਕ ਹੈ ਜੀ।
ਤੇ ਇਹਦਾ 34,000 ਰੁਪਏ ਰੇਟ ਹੈ ਜੀ।
ਇਹਦਾ 34,000 ਰੁਪਈਆ ਰੇਟ ਆ ਦੋਸਤੋ, ਮੁੱਲ ਬਾਈ ਦੇ ਬਿਲਕੁਲ ਜਾਇਜ਼ ਤੇ ਹੋ ਜੂ ਮਾਨਤਾਨ ਚੋਂ ਜੀ।
ਪੂਰੀ ਹਾਂਜੀ, ਮਾਨਤਾਨ ਹੋ ਜੀ, 4.5 ਫੁੱਟ ਤੋਂ ਪਲੱਸ ਹੈ ਜੀ।
ਮਾਨਤਾਨ ਦੋਸਤੋ 34,000 ਦੇ ਵਿੱਚੋਂ ਵੀ ਹੋ ਜੂਗਾ। ਚੰਗੀ ਵਹਿੜ ਆ, ਗੱਭਣ ਚੈੱਕ ਪਾਸ ਆ, ਤਸੱਲੀ ਬਾਈ ਜੀ ਦੇ ਘਰੋਂ ਤੁਸੀਂ ਕਰਕੇ ਲੈ ਕੇ ਜਾਣੀ ਆ। ਡਾਕਟਰਾਂ ਦਾ ਜਿਹੜਾ ਤੁਹਾਨੂੰ ਚੰਗਾ ਲੱਗਿਆ ਉਹ ਲਿਆ ਕੇ ਚੈੱਕ ਕਰ ਲਿਓ ਦੋਸਤੋ। ਥਣਾਂ ਦੀ ਬਾਈ ਜੀ ਦਾ ਗਾਰੰਟੀ ਆ, ਤੁਸੀਂ ਤਾਂ ਚੈੱਕ ਕਰਾ ਕੇ ਲਿਆਂਦੀ ਜੀ, ਬਾਈ ਜੀ ਨੇ ਚੈੱਕ ਕਰਾ ਕੇ ਲਿਆਂਦੀ, ਤੁਸੀਂ ਕਰਾ ਕੇ ਲਿਜਾ ਸਕਦੇ ਜਿਹੜਾ ਵੀ ਡਾਕਟਰ ਤੁਹਾਨੂੰ ਚੰਗਾ ਲੱਗਿਆ ਜੀ।
ਹਾਂ, ਚੈੱਕ ਕਰਵਾ ਕੇ।
ਤੇ ਤੀਜਾ ਨੰਬਰ ਇਹਦਾ ਮੁੱਲ ਦੱਸਤਾ ਆਪਾਂ ਹਨਾ।
ਹਾਂਜੀ ਹਾਂਜੀ, ਬਿਲਕੁਲ।
ਤੀਜਾ ਨੰਬਰ ਜੀ।
ਇਹ ਖੀਰੀ ਵੱਛੀ ਹੈ ਜੀ, ਜਰਸੀ ਤੇ ਸਾਹੀਵਾਲ ਕ੍ਰਾਸ ਆ।
ਹਾਂਜੀ,
ਇਹ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ।
ਠੀਕ ਹੈ ਜੀ,
ਤੇ ਇਹਦੀ 28,000 ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ। 28,000 ਰੁਪਈਆ ਦੋਸਤੋ ਇਹਦੀ ਡਿਮਾਂਡ ਆ, ਚੈੱਕ ਪਾਸ ਆ, ਬਾਈ ਜੀ ਨੇ ਚੈੱਕ ਕਰਾਈ ਆ, ਤੁਸੀਂ ਆਪਦੀ ਚੈੱਕ ਕਰਾ ਕੇ ਲਿਜਾ ਸਕਦੇ ਆ। ਮੁੱਲ ਵੀ ਬਾਈ ਨੇ ਜਾਇਜ਼ 28,000 ਰੁਪਈਆ ਹੀ ਰੱਖਿਆ ਇਹਦਾ। ਤੋਰ ਚਾਲ ਇਹਦੀ ਵੀ ਕਰਮ ਵਾਲੀ ਦੀ ਸੋਹਣੀ ਆ, ਪਾਲਣ ਵਾਲੀ ਵਹਿੜ ਆ, ਬਹੁਤ ਚੰਗੀ ਆ ਦੋਸਤੋ। ਇਹੋ ਜਿਹੀਆਂ ਪੰਜ ਚਾਰ ਵਹਿੜਾਂ 5-4 ਕਿੱਲੇ ਪੈਲੀ ਦੇ ਠੇਕੇ ਤੇ ਲੈਣ ਨਾਲੋਂ ਚੰਗੀਆਂ। ਵੈਸੇ ਜੇ ਪੰਜ ਚਾਰ ਵਹਿੜਾਂ ਪਾਲ ਲੇ, ਤੜਕੇ ਘੰਟਾ ਕੰਮ ਕਰ ਲੇ, ਆਥਣੇ ਘੰਟਾ ਕੰਮ ਕਰ ਲੇ, ਸਾਰਾ ਦਿਨ ਜਿੱਥੇ ਮਰਜ਼ੀ ਫਿਰਦਾ ਰਵੇ ਤੇ ਪੈਲੀ ਇੰਨੇ ਰੁਪਈਏ ਰਲਾਉਂਦੀ ਨਹੀਂ ਦੋਸਤੋ ਜਿੰਨੇ ਇਹਨਾਂ ਨੇ ਕਰਮ ਵਾਲਿਆਂ ਨੇ ਰਲਾ ਦੇਣੇ ਆ। ਦੋ ਦੋ ਘੰਟੇ ਕੰਮ ਕਰਕੇ ਮੁੜ ਕੇ ਚਿੱਟੇ ਲੀੜੇ ਪਾ ਕੇ ਜਿੱਥੇ ਮਰਜ਼ੀ ਫਿਰ ਲੇ ਬੰਦਾ।
ਕੋਈ ਫੋੜ ਛਾਂਗ ਨਹੀਂ, ਸਾਫ ਸੁਥਰੀ ਵੱਛੀ,
ਹਾਂਜੀ, ਸੋਹਣੀ ਸੁਨੱਖੀ ਵਹਿੜ ਆ ਜੀ, ਕੋਈ ਫੋਟ ਸਾਂਗ ਵੀ ਹੈ ਨਹੀਂ, ਚਾਰ ਹੀ ਥਣ ਆ ਜੀ।
ਬਹੁਤ ਠੰਡੀ ਹੈ ਜੀ, ਚਾਰ ਹੀ ਥਣ।
ਨੇੜੇ ਤੋਂ ਚੈੱਕ ਕਰ ਲਓ ਜੀ। ਆ ਵੇਖੋ ਦੋਸਤੋ, ਪੂਰੀ ਚੰਗੀ ਵੱਛੀ ਹੈ ਜੀ। ਆ ਚੌਥਾ ਨੰਬਰ ਜੀ।
ਵੀਰੇ ਤਿੰਨ ਬੱਚੇ ਆ ਜਰਸੀ, ਤਿੰਨੇ ਟੌਪ ਬਰੀਡ ਚ ਆ।
ਹਾਂਜੀ,
ਜਿਹੜਾ ਕੋਈ ਤੋਰ ਕੇ ਦਿਖਾ ਦਿੰਦੇ ਆ। ਤੇ ਤਿੰਨਾਂ ਦਾ ਇੱਕੋ ਹੀ ਰੇਟ ਆ ਜੀ, 14-14,000 ਰੁਪਏ ਮੁੱਲ ਆ ਤਿੰਨਾਂ ਦਾ।
ਠੀਕ ਹੈ ਜੀ। ਲੈ ਦੋਸਤੋ, ਤਿੰਨੇ ਬੱਚੇ ਬਹੁਤ ਸੋਹਣੇ ਸੁਨੱਖੇ, ਪਿਓਰ ਜਰਸੀ, ਓਰੀਜਨਲ ਜਰਸੀ ਆ ਜੀ। ਤਿੰਨਾਂ ਦੀ ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ। ਤਿੰਨਾਂ ਦਾ ਇੱਕੋ ਹੀ ਰੇਟ ਆ ਜੀ, 14-14,000 ਰੁਪਈਆ ਜੀ। ਬਾਕੀ ਮੌਕੇ ਤੇ ਬਾਈ ਜੀ ਨਾਲ ਸੰਪਰਕ ਕਰ ਲਿਓ, ਮਾਨ ਤਾਨ ਤੁਹਾਡਾ ਕੋਈ ਨਾ ਕੋਈ ਜ਼ਰੂਰ ਕਰਨਗੇ ਜੀ ਇਕੱਠੇ ਲੈਣ ਵਾਲਿਆਂ ਬੰਦਿਆਂ ਦਾ।
ਤਿੰਨੇ ਬਰੀਡ ਵਾਲੇ ਬੱਚੇ ਆ ਜੀ,
ਸੀਲ ਵਧੀਆ, ਸੋਹਣੀਆਂ ਸੁਨੱਖੀਆਂ ਵੱਛੀਆਂ ਜੀ, ਪਿਓਰ ਜਰਸੀ, ਪੂਰੇ ਸੋਹਣੇ ਸੁਨੱਖੇ ਪਲੇ ਜੁਲੇ, ਫੇਸ ਕੁਆਲਿਟੀ ਪੂਰੀ ਸੋਹਣੀ ਆ, ਕੰਨਾਂ ਦੀ ਕੁਆਲਿਟੀ ਬਹੁਤ ਆ, ਬੋਦੀ ਵਾਲੀ ਵੱਛੀ ਆ। ਥਣ ਚਾਰ ਹੀ ਆ ਦੋਸਤੋ, ਇਹਦੇ ਚੈੱਕ ਕਰਾ ਦਿੰਨੇ ਆ, ਕੋਈ ਫੋਟ ਸਾਂਗ ਨਹੀਂ, ਕੱਲਾ ਕੱਲਾ ਥਣ ਆ ਜੀ, ਗੁਲਾਬੀ ਥਣ ਜੀ। ਆਹ ਦੱਸੋ ਜੀ, ਦੂਜਾ ਨੰਬਰ ਵੱਛੀ ਵੇਖੋ ਜੀ। ਵੱਛੀ ਦੋਸਤੋ ਇਹ ਵੀ ਪੂਰੇ ਪੱਕੇ ਬਦਾਮੀ ਰੰਗ ਦੀ ਆ, ਸੋਹਣੀ ਸੁਨੱਖੀ ਆ। ਤੋਰਾ ਤੁਹਾਨੂੰ ਕਰਮ ਵਾਲੀਆਂ ਦੋਨਾਂ ਦਾ ਇਕੱਠੀਆਂ ਦਾ ਚੈੱਕ ਕਰਾਉਣੇ ਆ। ਮੁੱਲ ਇਹਨਾਂ ਦਾ 14-14,000 ਰੁਪਈਆ ਤਿੰਨਾਂ ਦਾ ਜੀ। ਦੇਖੋ ਜੀ, ਵੱਛੀਆਂ ਬਹੁਤ ਸੋਹਣੀਆਂ ਸੁਨੱਖੀਆਂ, ਫੁੱਲ ਬਰੀਡ ਵਾਲੀਆਂ, ਕ੍ਰਾਸ ਤਿੰਨਾਂ ਦੇ ਵਿੱਚੋਂ ਕੋਈ ਵੀ ਹੈ ਨਹੀਂ ਗੀ।
ਦੋਨੇ ਬਰੀਡ ਚ ਫੁੱਲ ਬਰੀਡ ਚ ਆ ਜੀ।
ਕੰਨ ਕੁੰਨ ਬਹੁਤ ਸੋਹਣੇ ਆ, ਬੋਦੀ ਵਾਲੀਆਂ ਵੱਛੀਆਂ।
ਥਣ ਤਾਂ ਇਹਨਾਂ ਦੇ ਵੀ ਚਾਰ ਚਾਰ ਹੀ ਹੈ ਜੀ?
ਚਾਰ ਚਾਰ ਹੀ।
ਚਾਰ ਚਾਰ ਹੀ ਇਹਨਾਂ ਦੇ ਥਣ ਆ ਜੀ, ਕੋਈ ਫੋੜ ਛਾਂਗ ਕਿਸੇ ਦੇ ਵੀ ਹੈ ਨਹੀਂ। ਜਾਨਵਰ ਬਾਈ ਜੀ ਸੋਹਣੇ ਸੁਨੱਖੇ ਲੈ ਕੇ ਆਉਂਦਾ ਜੀ। ਅਗਲੀ ਵੀਡੀਓ ਪਾਈ ਸੀ, ਚੰਗੇ ਸੀ ਜਾਨਵਰ ਬਾਈ ਤੁਹਾਡੇ ਕੋਲੇ?
ਹਾਂ, ਸਾਰੇ ਵੇਚ ਗਏ ਸੀਗੇ।
ਹਾਂਜੀ, ਜਾਨਵਰ ਲਿਆਉਣੇ ਵੀ ਚੰਗੇ ਆ ਜੀ। ਵੀਡੀਓ ਵਧੀਆ ਰਹੀ ਜੀ ਅਗਲੀ, ਵਧੀਆ ਮਾਲ ਵਿਕਿਆ?
ਹਾਂ, ਵਧੀਆ ਮਾਲ।
ਠੀਕ ਹੈ, ਠੀਕ ਹੈ ਜੀ।
ਆ ਸਾਹੀਵਾਲ ਵੱਛੀ ਹੈ ਜੀ, ਦੇਖੋ।
ਆਹ ਵੇਖੋ ਦੋਸਤੋ, ਸਾਹੀਵਾਲ ਵੱਛੀ, ਪੂਰੀ ਰਾਜੀ ਭਲੀ, ਸੋਹਣੀ ਸੁਨੱਖੀ ਆ। ਤੇ ਝੋਲੀ ਵੇਖੋ ਜੀ ਦੋਸਤੋ, ਐ ਲੱਗਦੀ ਜਿਵੇਂ 5 ਮਹੀਨੇ ਦੀ ਗੱਭਣ ਹੁੰਦੀ ਆ।
ਝੋਲ ਦੇਖੋ ਜੀ।
ਝੋਲੀ ਜਿੱਦੇ ਤਿਆਰ ਹੋ ਗਈ ਕਰਮ ਵਾਲੀ ਨੇ ਕਿੱਡੀ ਤਗੜੀ ਕਰਨੀ ਆ। 5 ਮਹੀਨਿਆਂ ਦੀ ਵੱਛੀ ਵੀ ਇੰਨੀ ਝੋਲੀ ਨਹੀਂ ਕਰਦੀ। ਵਾਲ ਢਿੱਲ ਵੇਖੋ ਜੀ ਕਿੰਨੀ ਆ, ਪੂਰੇ ਚਾਰ ਥਣ ਇਹਦੇ, ਪੂਰਾ ਵਾਲ ਢਿੱਲ ਆ ਜੀ।
ਇਹ ਵੀ ਸਾਹੀਵਾਲ ਆ ਜੀ, ਇਹ ਵੀ ਠੰਡੀ ਸੀ, ਜਿਹਦੇ ਮਰਜ਼ੀ ਹੱਥ ਮਾਰੀ ਜੀ।
ਆ ਵੀ ਸਾਹੀਵਾਲ ਹੀ ਆ ਜੀ। ਸੀਲ ਠੰਡੀ ਆ, ਚਾਰ ਹੀ ਥਣ ਆ, ਮੋਟੇ ਮੋਟੇ ਥਣ ਆ ਜੀ ਇਹਦੇ ਵੀ। ਵੱਛੀਆਂ ਸੀਲ ਬਹੁਤ ਆ ਬਾਈ ਕੋਲੇ।
ਇਹਨਾਂ ਤਿੰਨਾਂ ਦਾ ਰੇਟ 12-12 ਹਜ਼ਾਰ ਰੁਪਿਆ ਬਾਈ ਜੀ।
ਆ ਤਿੰਨ ਵੱਛੀਆਂ ਜੀ, ਤਿੰਨਾਂ ਦਾ 12-12 ਹਜ਼ਾਰ। ਆ ਸਾਹੀਵਾਲ ਕ੍ਰਾਸ, ਜਰਸੀ ਕ੍ਰਾਸ ਵੀ ਕਹਿ ਸਕਦੇ ਆ, ਸਾਹੀਵਾਲ ਕ੍ਰਾਸ ਵੀ ਕਹਿ ਸਕਦੇ ਆ।
ਤਾਂ ਇਹ ਦੋਨੇ ਸਾਹੀਵਾਲ ਦੇ। ਚੋਲ ਬਹੁਤ ਚੰਗਾ।
ਉਹ ਰਹੀ ਨਾਲ ਸਾਹੀਵਾਲ ਆ ਜੀ।
ਆ 6 ਮਹੀਨਿਆਂ ਦਾ ਜਰਸੀ ਬੱਚਾ ਜੀ ਲਾਸਟ ਤੇ। ਤੇ
ਹਾਂਜੀ, ਆਹ ਬੱਚਾ ਜਰਸੀ ਦਾ ਵੇਖੋ ਦੋਸਤੋ ਕਿੱਡਾ ਸੋਹਣਾ ਸੁਨੱਖਾ, ਬੂਥੀ ਬਾਥੀ ਵੇਖੋ ਕਿੱਡੀ ਸੋਹਣੀ ਆ।
7000 ਰੁਪਿਆ ਰੇਟ ਬਾਈ।
ਬਾਈ ਜੀ ਨੇ 7000 ਰੁਪਏ ਰੇਟ ਕਰਿਆ ਇਹਦਾ। ਜੇ ਕਿਸੇ ਦੋਸਤ ਨੇ ਸ਼ੌਂਕ ਪੂਰਾ ਕਰਨਾ ਤੇ ਲੈ ਜਾਓ, ਵੱਛੀ ਬਹੁਤ ਜ਼ਿਆਦਾ ਚੰਗੀ ਹੈ ਜੀ। ਚਾਰ ਹੀ ਥਣ ਇਹਦੇ ਆ, ਨਿੱਕਾ ਜਿਹਾ ਬੱਚਾ, ਪਿਆਰ ਨਾਲ ਸਾਂਭਣਾ ਹੋਵੇ, ਫੀਡ ਫੂਡ ਚੰਗੀ ਪੈ ਜੇ ਇਹਨੂੰ ਤੇ ਗੱਲਾਂ ਕਰਾ ਦੂ ਦੋਸਤੋ। ਠੀਕ ਹੈ ਜੀ। ਆ ਦੋਸਤੋ ਨਿਗਾਹ ਮਾਰ ਲਓ, ਬਾਈ ਜੀ ਕੋਲੇ 10 ਨਗ ਆ, ਦਸੇ ਪੂਰੇ ਸੋਹਣੇ ਸੁਨੱਖੇ ਆ। ਪਹਿਲਾ ਨੰਬਰ 15 ਦਿਨਾਂ ਦੀ ਕੱਚੀ ਆ, ਦੂਜਾ ਨੰਬਰ ਤੋਕੜ ਗੱਭਣ ਆ ਤੇ ਆ ਦੋਸਤੋ 7 ਵੱਛੀਆਂ ਬਹੁਤ ਚੰਗੀਆਂ ਸੋਹਣਾ ਸੁਨੱਖੀਆਂ। ਤੇ ਮੋਬਾਈਲ ਨੰਬਰ ਦੱਸ ਦਿੰਦੇ ਬਾਈ ਜੀ ਆਪਣਾ।
ਮੋਬਾਈਲ ਨੰਬਰ ਆਪਣਾ 97818 ਜੀ।
ਹਾਂਜੀ,
97818 15150 ਜੀ।
ਮੋਬਾਈਲ ਨੰਬਰ ਦਾ ਇੱਕ ਵਾਰੀ ਹੋਰ ਦੱਸ ਦਿਓ ਜੀ।
97818 15150 ਜੀ।
ਆਹ ਬਾਈ ਜੀ ਦਾ ਮੋਬਾਈਲ ਨੰਬਰ ਆ ਜੀ, ਇਹ ਬਾਈ ਜੀ ਦਾ ਸਕਰੀਨ ਉੱਤੇ ਚੱਲੂਗਾ, ਇਹ ਤੇ ਸੰਪਰਕ ਕਰ ਲਓ। ਜਿਹੜਾ ਵੀਰ ਵੀ ਬਾਈ ਜੀ ਨੂੰ ਫੋਨ ਲਾਊਗਾ, ਮਾਣ ਤਾਨ ਬਾਈ ਜੀ ਜ਼ਰੂਰ ਕਰੂਗਾ। ਤੇ ਜੇ ਆਪਣਾ ਵੀਡੀਓ ਸੋਹਣੀ ਲੱਗੇ ਬਾਈ ਜੀ ਅੱਗੇ ਸ਼ੇਅਰ ਤੇ ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।